ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਫਿਰ ਪਖੰਡੀ ਸਾਧਾਂ ਦੇ ਸੰਬੰਧ ਵਿੱਚ ਹੈ। ਕੁਛ ਕਹਿਣ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ, ਵਾਹਿਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਤੁਹਾਡੇ ਸਾਹਮਣੇ ਮੈਂ ਰੱਖਦਾ ਚੱਲਾਂ, ਸਾਂਝਾ ਕਰਦਾ ਚੱਲਾਂ। ਇੱਕ ਮੂਲ ਲੱਗੇ ਉਨੀ ਸੁਖ ਪਾਇਆ, ਉਨੀ ਬਹੁਵਚਨ ਹੈ। ਇੱਕ ਮੂਲ ਲੱਗੇ ਉਨੀ ਸੁਖ ਪਾਇਆ, ਡਾਲੀ ਲਾਗੇ ਤਿੰਨੀ ਜਨਮ ਗਵਾਇਆ। ਜਿਹੜੇ ਮੂਲ ਦੇ ਨਾਲ ਜੁੜਦੇ ਨੇ, ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਵੀ ਉਹਨਾਂ ਨੂੰ ਸੁੱਖ ਮਿਲਦਾ ਹੈ, ਤੇ ਜਿਹੜੇ ਡਾਲੀਆਂ ਦੇ ਨਾਲ, ਪੱਤਿਆਂ ਦੇ ਨਾਲ ਜੁੜਦੇ ਨੇ, ਉਹਨਾਂ ਨੂੰ ਦੁੱਖ ਮਿਲਦਾ ਹੈ। ਇੱਕ ਗੱਲ ਹੋਰ ਕਹਿ ਦਿਆਂ, ਛੱਪੜ ਦੇ ਅੰਦਰ ਜਿਹੜਾ ਪਾਣੀ ਰੁਕਿਆ ਹੁੰਦਾ ਹੈ ਨਾ, ਪਿੰਡ ਦੇ ਅੰਦਰੋਂ ਰੋੜ ਪੈ ਕੇ ਮੀਂਹ ਦਾ ਪਾਣੀ ਜਾਂ ਟੂਟੀਆਂ ਦਾ ਪਾਣੀ ਚੱਲਦਾ ਚੱਲਦਾ ਟੋਭੇ ਦੇ ਅੰਦਰ, ਛੱਪੜ ਦੇ ਅੰਦਰ ਆ ਕੇ ਰੁਕ ਗਿਆ। ਉਹ ਪਾਣੀ ਗੰਦਾ ਹੁੰਦਾ ਹੈ, ਪੀਣ ਦੇ ਯੋਗ ਨਹੀਂ ਹੁੰਦਾ। ਉਹ ਪਾਣੀ ਜਿਹੜਾ ਵਰਤਣ ਦੇ ਯੋਗ ਵੀ ਨਹੀਂ, ਕਿਉਂਕਿ ਉਹਦੇ ਅੰਦਰ ਪਸ਼ੂ ਵੀ ਜਾਂਦੇ ਨੇ ਔਰ ਗਾਬ ਵੀ ਜੰਮਦੀ ਹੈ, ਜਾਲਾ, ਕਾਈ, ਕੀੜਾ ਮਕੌੜਾ ਬੜਾ ਕੁਝ ਪੈਦਾ ਹੁੰਦਾ ਹੈ ਉਸ ਪਾਣੀ ਦੇ ਅੰਦਰ। ਪਰ ਜਿਹੜਾ ਸਾਗਰ ਦਾ ਪਾਣੀ ਉਹ ਇਦਾਂ ਦਾ ਗੰਦਾ ਨਹੀਂ ਹੁੰਦਾ। ਤੁਹਾਨੂੰ ਗੁਰੂ ਪਾਤਸ਼ਾਹ ਨੇ ਜੋੜਿਆ ਸੀ ਸਾਗਰ ਦੇ ਨਾਲ, ਸਮੁੰਦਰ ਦੇ ਨਾਲ। ਤੁਸੀਂ ਜੁੜ ਗਏ ਗੰਦੇ ਟੋਭਿਆਂ ਦੇ ਨਾਲ, ਗੰਦੀਆਂ ਛਪੜੀਆਂ ਦੇ ਨਾਲ, ਜਿਨ੍ਹਾਂ ਛਪੜੀਆਂ ਦੇ ਅੰਦਰੋਂ ਸਮੈਲ ਮਾਰਦੀ ਏ, ਬਦਬੂ ਉੱਠਦੀ ਏ, ਬਦਬੂ ਦੀਆਂ ਲਪਟਾਂ ਉੱਠਦੀਆਂ ਨੇ। ਤੁਸੀਂ ਉਹਨਾਂ ਪਖੰਡੀ ਸਾਧਾਂ ਦੀਆਂ ਗੰਦੀਆਂ ਛਪੜੀਆਂ ਦੇ ਨਾਲ ਜੁੜ ਗਏ ਹੋ। ਖੈਰ, ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਇੱਕ ਮੂਲ ਲਾਗੇ ਉਨੀ ਸੁੱਖ ਪਾਇਆ, ਮੂਲ ਦੇ ਨਾਲ ਜੁੜੋ। ਹੁਣ ਜੜ ਨੂੰ ਪਾਣੀ ਪਾਓਗੇ, ਉਦਾਹਰਨ ਦੇ ਦੇਵਾਂ ਇੱਕ ਰੁੱਖ ਦੀ, ਜੜ ਨੂੰ ਪਾਣੀ ਪਾਓਗੇ ਤੇ ਛਾਇਆ ਵੀ ਮਿਲ ਜੇਗੀ, ਫੁੱਲ ਵੀ ਮਿਲ ਜਾਣਗੇ, ਫਲ ਵੀ ਮਿਲ ਜਾਣਗੇ, ਹਰਿਆਲੀ ਵੀ ਮਿਲ ਜੇਗੀ, ਤੇ ਉਸ ਤੋਂ ਬਾਅਦ ਜੇ ਲੱਕੜੀ ਚਾਹੀਦੀ ਬਾਲਣ ਵਾਸਤੇ ਉਹ ਮਿਲ ਜੇਗੀ, ਇਮਾਰਤ ਵਾਸਤੇ ਚਾਹੀਦੀ ਉਹ ਵੀ ਮਿਲ ਜੇਗੀ। ਪਰ ਠੀਕ ਦੂਜੇ ਪਾਸੇ ਮੂਲ ਨੂੰ ਛੱਡ ਕੇ, ਮੂਲ ਕੀ ਹੈ? ਜੜ। ਜੜ ਨੂੰ ਪਾਣੀ ਨਾ ਦਿਓ, ਜੜ ਦੀ ਸੰਭਾਲ ਨਾ ਕਰੋ, ਤੇ ਪੱਤੇ ਪੱਤੇ ਦੇ ਉੱਤੇ ਪੋਚਾ ਮਾਰਦੇ ਰਹੋ, ਟਾਹਣੀਆਂ ਦੇ ਉੱਤੇ ਗਿੱਲਾ ਕੱਪੜਾ ਕਰਕੇ ਮਾਰਦੇ ਰਹੋ, ਪੋਚਾ ਮਾਰਦੇ ਰਹੋ, ਜੜ ਦੀ ਸੰਭਾਲ ਨਾ ਕਰੋ, ਜੜ ਸੁੱਕ ਜਾਏਗੀ। ਤੇ ਜਿਸ ਦਿਨ ਜੜ ਦਾ ਸੰਬੰਧ ਖੁਸ਼ਹਾਲੀ ਨਾਲੋਂ ਟੁੱਟੇਗਾ, ਜ਼ਮੀਨ ਨਾਲੋਂ ਟੁੱਟੇਗਾ, ਉਸ ਦਿਨ ਨਾ ਹਰਿਆਲੀ, ਨਾ ਫੁੱਲ, ਨਾ ਫਲ, ਨਾ ਛਾਇਆ, ਨਾ ਲੱਕੜ, ਕੁਝ ਵੀ ਨਹੀਂ, ਪੱਲੇ ਕੁਝ ਨਹੀਂ ਪੈਣਾ। ਜਿਹੜੇ ਡੇਰਿਆਂ ਤੇ ਜਾਣ ਵਾਲੇ ਲੋਕ ਨੇ ਉਹ ਐਦਾਂ ਹੀ ਹੈ ਵੀ ਜਿਵੇਂ ਪੱਤਿਆਂ ਨੂੰ ਖੁਸ਼ ਕਰਨ ਦਾ, ਸੰਭਾਲਣ ਦਾ ਯਤਨ ਕਰਦੇ ਨੇ, ਜੜ ਦੀ ਸੰਭਾਲ ਨਹੀਂ ਕਰ ਰਹੇ। ਟਾਹਣੀਆਂ ਦੇ ਉੱਤੇ ਗਿੱਲਾ ਪੋਚਾ ਕਰਕੇ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਜੜ ਦੀ ਸੰਭਾਲ ਨਹੀਂ ਕਰਦੇ। ਜੜ ਨੂੰ ਸੰਭਾਲੋ। ਤੇ ਜੜ ਕੀ ਹੈ? ਇੱਕ ਖੁਦਾਵੰਦ ਕਰੀਮ। ਜੜ ਕੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਇੱਕ ਮੂਲ ਲਾਗੇ, ਮੂਲ ਦੇ ਨਾਲ ਜੁੜੋ, ਤੇ ਮੂਲ ਕੀ ਹੈ? ਗੁਰੂ ਬਾਣੀ। ਤੁਸੀਂ ਜੁੜਦੇ ਹੋ ਪੱਤਿਆਂ ਦੇ ਨਾਲ। ਮੂਲ ਕੀ ਹੈ? ਸਮੁੰਦਰ। ਤੁਸੀਂ ਜੁੜਦੇ ਹੋ ਗੰਦੀਆਂ ਛਪੜੀਆਂ ਦੇ ਨਾਲ। ਤੋ ਖੈਰ, ਤਾਂ ਹੀ ਤੇ ਕਹਾਵਤ ਬਣ ਗਈ ਕਿ ਹਾਥੀ ਦੇ ਪੈਰ ਥੱਲੇ ਸਭ ਕੁਝ ਛਿਪ ਜਾਂਦਾ ਹੈ, ਕਿਉਂਕਿ ਪੈਰ ਭਾਰਾ ਹੁੰਦਾ ਹੈ, ਚੌੜਾ ਹੁੰਦਾ ਹੈ। ਸ਼ੇਰ ਹੋਵੇ, ਹਿਰਨ ਹੋਵੇ, ਮੱਝ ਹੋਵੇ, ਗਾਂ ਹੋਵੇ, ਭੇਡ ਬੱਕਰੀ ਹੋਵੇ, ਸੂਰ ਹੋਵੇ, ਕੁਝ ਹੋਵੇ, ਜਿੰਨੇ ਜੰਗਲੀ ਜਾਨਵਰ ਨੇ ਉਹਨਾਂ ਦੇ ਪੈਰ ਛੋਟੇ, ਤੇ ਜਦੋਂ ਉਹਨਾਂ ਪੈਰਾਂ ਦੇ ਉੱਤੇ ਹਾਥੀ ਦਾ ਪੈਰ ਟਿਕ ਜਾਂਦਾ ਹੈ ਨਾ, ਤੇ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਕੱਚੇ ਰਾਹ ਤੇ ਕਦੇ ਵੇਖ ਵੀ ਲਿਓ ਜੰਗਲ ਦੇ ਅੰਦਰ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾਓਗੇ ਨਾ, ਇਹ ਸਾਰੇ ਜਾਂਦੇ ਲੱਗਣਗੇ, ਇਹਨਾਂ ਦੇ ਨਿਸ਼ਾਨ ਮਿਟ ਜਾਣਗੇ, ਭੱਜਦੇ ਨਜ਼ਰ ਆਉਣਗੇ। ਤਾਂ ਕਹਿੰਦੇ ਨੇ ਗੁਰੂ ਅਮਰਦਾਸ ਪਾਤਸ਼ਾਹ ਵੀ ਮੂਲ ਦੇ ਨਾਲ ਜੁੜੋ, ਸਾਗਰ ਦੇ ਨਾਲ ਜੁੜੋ, ਜਿਹੜਾ ਕਦੇ ਸੁੱਕਣਾ ਨਹੀਂ। ਛਪੜੀ ਤੇ ਸੁੱਕ ਵੀ ਜਾਂਦੀ ਹੈ, ਗੰਦੀ ਹੁੰਦੀ ਹੈ ਤੇ ਨਾਲ ਸੁੱਕ ਵੀ ਜਾਂਦੀ ਹੈ। ਤੇ ਸਾਗਰ ਕਦੇ ਸੁਣਿਆ ਤੁਸੀਂ ਅੱਜ ਤੱਕ ਕਿਧਰੇ ਇਤਿਹਾਸ ਦੇ ਪੰਨਿਆਂ ਤੇ ਪੜ੍ਹਿਆ ਵੀ ਫਲਾਣੇ ਵਕਤ ਦੇ ਅੰਦਰ, ਫਲਾਣੀ ਸਦੀ ਦੇ ਅੰਦਰ, ਇਸ ਮਹੀਨੇ ਦੇ ਅੰਦਰ ਸਾਗਰ ਸੁੱਕ ਗਿਆ? ਸਾਗਰ ਕਦੇ ਪਿਆਰਿਓ ਸੁੱਕਦਾ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੋਈ ਦਾਗ ਨਹੀਂ, ਕੋਈ ਗੰਦਗੀ ਵਾਲਾ ਕੀੜਾ ਪੈਦਾ ਨਹੀਂ ਹੋਣਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੋਈ ਬੁਰਾਈ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਰੂਪੀ ਸਾਗਰ ਕਦੇ ਸੁੱਕਣਾ ਨਹੀਂ। ਇਹਨਾਂ ਦੇ ਰੋਜ਼-ਰੋਜ਼ ਡੇਰੇਦਾਰਾਂ ਦੇ ਸੁੱਕੇ ਕਿਰਦਾਰ ਸਾਹਮਣੇ ਆਉਂਦੇ ਨੇ, ਇਹਨਾਂ ਦੀਆਂ ਨੀਚ ਹਰਕਤਾਂ ਸਾਹਮਣੇ ਆਉਂਦੀਆਂ ਨੇ, ਗੰਦਗੀ ਇਹਨਾਂ ਦੇ ਅੰਦਰੋਂ ਲਪਟਾਂ ਭਰ ਭਰ ਬਾਹਰ ਆਉਂਦੀ ਹੈ। ਤੁਸੀਂ ਕਿੱਦਾਂ ਦੇ ਲੋਕ ਹੋ? ਗੰਦਗੀ ਦੇ ਨਾਲ ਹੀ ਆਪਣਾ ਸੰਬੰਧ ਬਣਾ ਕੇ ਬੈਠੇ ਹੋ, ਗੰਦੀਆਂ ਛਪੜੀਆਂ ਨੂੰ ਹੀ ਆਪਣਾ ਸਭ ਕੁਝ ਮੰਨ ਕੇ ਬਹਿ ਗਏ। ਫਿਰ ਇੱਕ ਗੱਲ ਹੋਰ, ਜੋ ਸਾਗਰ ਵਿੱਚੋਂ ਮਾਣਕ ਮੋਤੀ ਮਿਲਦੇ ਨੇ, ਕਦੇ ਤੁਹਾਨੂੰ ਛੱਪੜਾਂ ਵਿੱਚੋਂ ਮਿਲੇ ਨੇ? ਭਾਈ ਸਾਹਿਬ ਗੁਰਦਾਸ ਜੀ ਦਾ ਇੱਕ ਬਚਨ ਵੀ ਮੇਰੇ ਸਾਹਮਣੇ ਆ ਗਿਆ ਚੇਤੇ ਵਿੱਚ ਕਿ ਸਾਗਰ ਕੀ ਨਿੱਧ, ਨਿੱਧ ਮੈਨੇ ਖਜ਼ਾਨਾ, ਸਾਗਰ ਕੀ ਨਿੱਧ ਕਤ ਪਾਈਅਤ ਹੈ ਪੋਖਰ ਸੇ। ਪੋਖਰ ਕਹਿੰਦੇ ਨੇ ਛੱਪੜ ਨੂੰ। ਕਦੀ ਛੱਪੜਾਂ ਵਿੱਚੋਂ ਉਹ ਖਜ਼ਾਨਾ ਮਿਲਿਆ ਜਿਹੜਾ ਸਾਗਰ ਵਿੱਚੋਂ ਮਿਲਦਾ? ਚਲੋ ਮੈਂ ਇੱਕ ਹੋਰ ਗੱਲ ਕਰਦਾ। ਤੁਸੀਂ ਆਪਣੇ ਘਰ ਦੇ ਅੰਦਰ ਬਹੁਤ ਬਿਜਲੀ ਦੇ ਨਾਲ ਜਗਣ ਵਾਲੀਆਂ, ਕੰਮ ਕਰਨ ਵਾਲੀਆਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ। ਫਰਿੱਜ ਤੁਹਾਡੇ ਘਰ ਦੇ ਅੰਦਰ ਇਹ ਚੱਲਦੀ ਕਿਹਦੇ ਨਾਲ ਹੈ? ਬਿਜਲੀ ਨਾਲ। ਹੀਟਰ ਤੁਹਾਡੇ ਘਰ ਦੇ ਅੰਦਰ ਹੈ, ਉਸ ਤੋਂ ਬਾਅਦ ਕੂਲਰ ਤੁਹਾਡੇ ਘਰ ਦੇ ਅੰਦਰ, ਪੱਖਾ ਤੁਹਾਡੇ ਘਰ ਦੇ ਅੰਦਰ, ਏਸੀ ਤੁਹਾਡੇ ਘਰ ਦੇ ਅੰਦਰ, ਮਿਕਸੀ ਤੁਹਾਡੇ ਘਰ ਦੇ ਅੰਦਰ, ਮਾਈਕਰੋ ਤੁਹਾਡੇ ਘਰ ਦੇ ਅੰਦਰ, ਓਵਨ ਤੁਹਾਡੇ ਘਰ ਦੇ ਅੰਦਰ, ਕਈ ਮਸ਼ੀਨਾਂ ਤੁਹਾਡੇ ਘਰ ਦੇ ਅੰਦਰ। ਇੱਕ ਨਹੀਂ, ਕਿੰਨਾ ਸਮਾਨ ਹੈ ਜਿਹੜਾ ਇੱਕ ਮੂਲ ਦੇ ਨਾਲ ਚੱਲਦਾ ਹੈ, ਇੱਕ ਬਿਜਲੀ ਦੇ ਨਾਲ ਚੱਲਦਾ ਹੈ। ਹੁਣ ਝੂਮਰ ਹੋਵੇ, ਪੱਖਾ ਹੋਵੇ, ਏਸੀ ਹੋਵੇ, ਮਸ਼ੀਨਾਂ ਤਰ੍ਹਾਂ ਤਰ੍ਹਾਂ ਦੀਆਂ ਘਰ ਦੇ ਵਿੱਚ ਪਈਆਂ ਹੋਣ ਤੇ ਮੂਲ ਨਾ ਹੋਵੇ, ਮੂਲ ਦਾ ਮਤਲਬ ਬਿਜਲੀ ਨਾ ਆਵੇ, ਸਪਲਾਈ ਨਾ ਆਵੇ, ਤਾਂ ਕੀ ਚੀਜ਼ਾਂ ਉਹ ਕੰਮ ਦੀਆਂ ਰਹਿਣਗੀਆਂ? ਉਹਨਾਂ ਚੀਜ਼ਾਂ ਵੱਲ ਵੇਖਣ ਤੇ ਦਿਲ ਕਰੇਗਾ ਕਿ ਮੇਰਾ ਏਸੀ ਹੈ ਤੇ ਮੈਂ ਏਸੀ ਦੇ ਕੋਲੋਂ ਠੰਡ ਲੈ ਰਿਹਾ? ਉਹ ਤੁਹਾਨੂੰ ਠੰਡ ਦੇ ਪਾਏਗਾ? ਜਿੰਨਾ ਸਮਾਂ ਮੂਲ ਨਹੀਂ, ਮੇਰਾ ਮਤਲਬ ਪਾਵਰ ਨਹੀਂ, ਪਾਵਰ ਹਾਊਸ ਤੋਂ ਸਪਲਾਈ ਨਹੀਂ ਆ ਰਹੀ, ਸਭ ਚੀਜ਼ਾਂ ਕੀਮਤੀ ਹੁੰਦੀਆਂ ਹੋਈਆਂ ਵੀ ਜ਼ੀਰੋ ਬਣ ਕੇ ਰਹਿ ਜਾਣਗੀਆਂ। ਕਿਉਂ? ਕਿਉਂਕਿ ਮੂਲ ਨਾਲੋਂ ਸੰਬੰਧ ਟੁੱਟਾ ਹੈ।
ਤੁਹਾਡਾ ਵੀ ਮੂਲ ਦੇ ਨਾਲੋਂ ਸੰਬੰਧ ਟੁੱਟ ਗਿਆ, ਰੱਬ ਦੇ ਨਾਲੋਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲੋਂ ਸੰਬੰਧ ਟੁੱਟ ਗਿਆ, ਤੁਸੀਂ ਜ਼ੀਰੋ ਬਣ ਜਾਂਦੇ ਹੋ, ਤੁਸੀਂ ਕੁਛ ਨਹੀਂ ਰਹਿ ਜਾਂਦੇ। ਔਰ ਉਹ ਨਜ਼ਰ ਆ ਵੀ ਰਿਹਾ, ਕਿਉਂਕਿ ਜਿੰਨਾ ਜ਼ੋਰ ਅੱਜ ਪਖੰਡੀਆਂ ਦੇ ਡੇਰਿਆਂ ਤੇ ਜਾਣ ਲਈ ਚੱਲਦਾ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜਾਣ ਤੇ ਨਹੀਂ ਚੱਲਦਾ। ਵੀਹ ਪਿੰਡ ਛੱਡ ਕੇ ਪਖੰਡੀ ਦੇ ਡੇਰੇ ਤੇ ਜਾਂਦੇ ਹੋ ਤੇ ਫਿਰ ਇੱਕ ਗੱਲ ਕਹਿੰਦੇ ਹੋ ਜੀ ਉੱਥੇ ਵੀ ਤੇ ਗੁਰੂ ਗ੍ਰੰਥ ਸਾਹਿਬ ਹੀ। ਤੈਨੂੰ ਕਮਲਿਆ ਇੰਨੇ ਪਿੰਡ ਉਲੰਘ ਕੇ ਜਾ ਕੇ ਗੁਰੂ ਗ੍ਰੰਥ ਸਾਹਿਬ ਚੇਤਾ ਆਏ, ਤੇਰੇ ਤੇ ਪਿੰਡ ਦੇ ਅੰਦਰ ਚਾਰ ਗੁਰਦੁਆਰੇ ਨੇ, ਉੱਥੇ ਤੈਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਦਿਸਿਆ। ਤੇਰੇ ਮੁਹੱਲੇ ਦੇ ਅੰਦਰ, ਕਲੋਨੀ ਦੇ ਅੰਦਰ ਕਈ ਗੁਰਦੁਆਰੇ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਤੈਨੂੰ ਨਜ਼ਰ ਨਹੀਂ ਆਇਆ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਣਾ ਹੁੰਦਾ ਪਿੰਡ ਵਿੱਚ ਵੀ ਜਾ ਸਕਦਾ ਸੀ, ਉੱਥੇ ਤੇ ਜਾਣਾ ਪਖੰਡੀ ਦੇ ਪੈਰਾਂ ਵਿੱਚ ਬਹਿਣ ਲਈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮਾੜਾ ਜਿਹਾ ਸਿਰ ਝੁਕਾ ਕੇ ਬਹਿਣਾ ਤੇ ਪਖੰਡੀ ਦੇ ਖੁਰੜਿਆਂ ਅੰਦਰ, ਬਹਿਣਾ ਤੇ ਪਖੰਡੀ ਦੇ ਪੈਰਾਂ ਵਿੱਚ। ਖੈਰ, ਪਖੰਡੀ ਸਾਧ ਉਹ ਡਾਲੀਆਂ ਨੇ ਜਿਹੜੀਆਂ ਸੁੱਕਦੀਆਂ ਨੇ, ਜਿਨ੍ਹਾਂ ਦੀ ਲੱਕੜ ਨਾ ਇਮਾਰਤ ਦੇ ਕੰਮ ਆਉਂਦੀ, ਨਾ ਹੋਰ ਕਿਸੇ ਕੰਮ ਦੇ, ਸਿਰਫ ਬਾਲਣ ਦੇ ਕੰਮ ਹੀ ਆਉਂਦੀ ਹੈ। ਭੋਲੀ ਜਨਤਾ ਇਹਨਾਂ ਸੁੱਕੀਆਂ ਲੱਕੜਾਂ ਨੂੰ ਹਰੀ ਮੰਨ ਕੇ ਤੇ ਇਹਨਾਂ ਦੀ ਪੂਜਾ ਕਰ ਰਿਹਾ। ਭੋਲੀ ਜਨਤਾ ਇਹਨਾਂ ਛਪੜੀਆਂ ਨੂੰ ਸਮੁੰਦਰ ਮੰਨ ਕੇ ਇਹਨਾਂ ਦੀ ਪੂਜਾ ਕਰ ਰਹੇ ਨੇ। ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਤੁਸੀਂ ਮੰਨ ਲਓ ਉਦਾਹਰਨ ਵਜੋਂ ਕਿ ਜਿਹੜੇ ਘਰ ਦੇ ਅੰਦਰ, ਮਕਾਨ ਦੇ ਅੰਦਰ ਰਹਿੰਦੇ ਹੋ, ਉਹ ਮੂਲ ਹੈ। ਹੁਣ ਮਕਾਨ ਦੇ ਅੰਦਰ ਰਹੋਗੇ, ਮੂਲ ਦੇ ਅੰਦਰ ਰਹੋਗੇ, ਮੂਲ ਦੇ ਨਾਲ ਜੁੜੇ ਰਹੋਗੇ, ਮੀਂਹ ਆਏ, ਹਨੇਰੀ ਆਏ, ਠੰਡ ਆਏ, ਗਰਮੀ ਆਏ ਤੇ ਬਚੇ ਰਹੋਗੇ। ਗਰਮੀ ਦੇ ਅੰਦਰ ਬਾਹਰ ਨਿਕਲਦੇ ਹੋ, ਭੱਜ ਕੇ ਅੰਦਰ ਨੂੰ ਜਾਂਦੇ ਹੋ ਏਸੀ ਦੇ ਕੋਲ, ਮੂਲ ਕੋਲ ਜਾਂਦੇ ਹੋ, ਬੜੀ ਗਰਮੀ, ਬੜੀ ਅੱਗ ਪੈ ਰਹੀ, ਠੰਡ ਪੈਂਦੀ ਤਾਂ ਭੱਜ ਕੇ ਮੂਲ ਵਿੱਚ ਜਾਂਦੇ ਹੋ। ਇਹ ਮੂਲ ਹੈ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਸਫਲ ਤੇ ਸੁਖਦਾਇਕ ਬਣਾਉਣ ਵਿੱਚ ਸਹਾਇਕ ਹੈ। ਤੁਹਾਡੇ ਬੱਚੇ ਜਨਮ ਲੈਂਦੇ ਨੇ, ਲਾਲਨ ਪਾਲਨ ਕਰਦੇ ਹੋ, ਇੱਕ ਮੂਲ ਦੇ ਅੰਦਰ, ਮਕਾਨ ਦੇ ਅੰਦਰ ਰਹਿ ਕੇ ਕਰਦੇ ਹੋ ਨਾ। ਤੋ ਮੇਰਾ ਮਸਲਾ ਇਹ ਵੀ ਮੂਲ ਨਾਲ ਜੁੜੋ, ਤੇ ਮੂਲ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਕ ਬਾਣੀ। ਜ਼ਮੀਨ ਨੂੰ ਵਾਹੀ ਜਾਓ, ਇੱਕ ਉਦਾਹਰਨ ਹੋਰ ਚੇਤੇ ਆ ਗਈ, ਜ਼ਮੀਨ ਨੂੰ ਵਾਹੀ ਜਾਓ, ਟਰੈਕਟਰ ਚਲਾਈ ਜਾਓ, ਪਾਣੀ ਦੇਈ ਜਾਓ, ਖਾਦ ਵੀ ਸੁੱਟੀ ਜਾਓ, ਜੋ ਮਰਜ਼ੀ ਉਹਦੇ ਵਿੱਚ ਪਾਈ ਜਾਓ, ਦਵਾਈਆਂ ਦਾ ਛਿੜਕਾਅ ਕਰੀ ਜਾਓ, ਪਰ ਇੱਕ ਬੀਜ, ਬੀਜ ਮੰਨ ਲਓ ਮੂਲ ਹੈ, ਇੱਕ ਬੀਜ ਅਗਰ ਖੇਤ ਦੇ ਅੰਦਰ ਨਾ ਪਾਇਆ ਤੇ ਉੱਗੇਗਾ ਕੁਛ ਨਹੀਂ। ਜਿੰਨੀ ਮਰਜ਼ੀ ਦਵਾਈ ਦਾ ਛਿੜਕਾਅ ਕਰ ਲਓ, ਖਾਦ ਪਾ ਲਓ, ਵੀਹ ਵਾਰੀ ਪਾਣੀ ਦੇ ਲਓ, ਹੱਲ ਚਲਾ ਲਓ, ਟਰੈਕਟਰ ਚਲਾ ਲਓ, ਕੁਛ ਕਰ ਲਓ, ਪਰ ਬੀਜ ਉੱਗੇਗਾ ਤਾਂ ਜੇ ਉੱਥੇ ਸੁੱਟੋਗੇ। ਬੀਜ ਇਹ ਮੂਲ, ਬਾਕੀ ਕੰਮ ਤੇ ਡਾਲੀਆਂ ਪੱਤਿਆਂ ਵਰਗੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਮੂਲ, ਬਾਕੀ ਤੇ ਡਾਲੀ ਪੱਤੇ ਨੇ, ਤੇ ਡਾਲੀ ਪੱਤੇ ਇਹਨਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ।
ਇਹ ਤੇ ਉਹ ਪੱਤੇ ਨੇ ਪਖੰਡੀ ਸਾਧ ਜਿਹੜੇ ਸੁੱਕੇ ਪੱਤੇ ਨੇ। ਇਹ ਉਹ ਟਾਹਣੀਆਂ ਨੇ ਜਿਹੜੀਆਂ ਸੁੱਕ ਗਈਆਂ ਨੇ, ਬਾਲਣ ਦੇ ਕੰਮ ਹੀ ਆਉਂਦੀਆਂ ਨੇ, ਹੋਰ ਕੁਝ ਵੀ ਨਹੀਂ। ਅਖੀਰ ਤੇ ਫਿਰ ਦੁਬਾਰਾ ਧੰਨ ਗੁਰੂ ਤੀਸਰੇ ਪਾਤਸ਼ਾਹ ਦਾ ਬਚਨ ਚੇਤੇ ਕਰ ਲਓ ਵੀ ਇੱਕ ਮੂਲ ਲੱਗੇ ਓਨੀ ਸੁਖ ਪਾਇਆ, ਡਾਲੀ ਲਾਗੇ ਤਿੰਨੀ ਜਨਮ ਗਵਾਇਆ। ਆਪਣਾ ਜਨਮ ਗਵਾਉਣਾ ਹੈ ਜਾਂ ਸੁੱਖ ਪਾਉਣਾ ਹੈ, ਫੈਸਲਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।